1 ਰੁਪਏ ਦੀ ਗੇਮ ਸ਼ੁਰੂ ਕਰੋ ਤੇ ਲੱਖਪਤੀ ਬਣ ਜਾਵੋ, ਕਰੋੜਪਤੀ ਬਣ ਜਾਵੋ। 1 ਰੁਪਏ ਗੇਮ ਦੇ ਵਿੱਚ ਲਗਾਓ ਤੇ ਦੇਖਿਓ ਤੁਹਾਨੂੰ ਕਿਵੇਂ ਡਬਲ ਹੋ ਕੇ ਪੈਸੇ ਮਿਲਣਗੇ। ਲੱਖ ਦਾ 2 ਲੱਖ ਮਿਲੇਗਾ, 2 ਲੱਖ ਦਾ ਤੁਹਾਨੂੰ 10 ਲੱਖ ਮਿਲੇਗਾ। ਰੁਪਈਆ ਲਗਾ ਕੇ ਗੇਮ ਆਹ ਵਾਲੀ ਸ਼ੁਰੂ ਕਰ ਲਵੋ। ਅਸੀਂ ਤਾਂ ਜੀ ਲੱਖ ਰੁਪਏ ਜਿੱਤ ਗਏ, ਅਸੀਂ 1.5 ਲੱਖ ਰੁਪਏ ਜਿੱਤ ਗਏ। ਸਾਰਾ ਕੁਝ ਸੱਚ ਹੁੰਦਾ ਹੈ?
ਸ਼ੁਰੂ ਦੇ ਵਿੱਚ ਤਾਂ ਤੁਹਾਨੂੰ ਸਾਰਾ ਕੁਝ ਸੱਚ ਹੀ ਲੱਗਦਾ ਹੈ, ਪਰ ਇਹਦੇ ਵਿੱਚ ਇਹ ਬਹੁਤ ਵੱਡੀ ਹੀ ਦੋ ਨੰਬਰ ਦਾ ਕੰਮ ਕਹਿ ਸਕਦੇ ਹੋ ਜਾਂ ਤੁਹਾਡੇ ਦੇ ਨਾਲ ਧੋਖਾ ਕਹਿ ਸਕਦੇ ਹੋ।
ਇਹ ਸ਼ੁਰੂਆਤ ਦੇ ਵਿੱਚ ਇੰਨਾ ਜ਼ਿਆਦਾ ਈਜ਼ੀ ਗੇਮ ਦਿੰਦੇ ਨੇ ਕਿ ਗ੍ਰੀਨ ਆਏਗਾ ਮੋਹਰੇ ਜੀ, ਗੈਸ ਕਰੋ ਗ੍ਰੀਨ ਆਏਗਾ ਕਿ ਹਰਾ, ਹਨਾ ਵੀ ਲਾਲ ਆਏਗਾ।
ਇਹ ਸਿਰਫ ਲਾਲਚ ਦਿੰਦੇ ਆ ਤੁਹਾਨੂੰ। ਜੇ ਤੁਹਾਡੇ ਤੋਂ 1000 ਰੁਪਏ ਲੈਂਦੇ ਨੇ, ਤੁਹਾਨੂੰ ਉਹਨਾਂ ਦੇ ਤੁਹਾਡੇ ਅਕਾਊਂਟ ਦੇ ਵਿੱਚ ਉਹਨਾਂ ਨੇ 2 ਤੋਂ 3000 ਰੁਪਏ ਵਾਪਸ ਕਰਤਾ। 30 ਤੋਂ 40 ਇਨਵੈਸਟਮੈਂਟ ਤੁਹਾਡੀ ਪਹੁੰਚ ਜਾਂਦੀ ਹੈ, ਤੁਹਾਡੇ ਅਕਾਊਂਟ ਦੇ ਵਿੱਚ ਜਿਹੜੀ ਵਾਪਸੀ ਹੈ ਉਹ 60 ਤੋਂ 70,000 ਰੁਪਏ ਹੋ ਜਾਂਦੀ ਹੈ 1 ਘੰਟੇ ਦੇ ਵਿੱਚ। ਇਸੇ ਚੱਕਰ 'ਚੋਂ ਫਸਦੇ ਜਾਂਦੇ ਆ।
ਤੁਹਾਨੂੰ ਲੱਗਦਾ ਕਿ ਬਹੁਤ ਸਾਰੇ ਜਿਹੜੇ ਸਟਾਰ ਕਾਸਟ ਨੇ, ਵੱਡੇ ਵੱਡੇ ਚਿਹਰੇ ਨੇ, ਉਹ ਇਹਨਾਂ ਦੀ ਐਡਵਰਟਾਈਜ਼ਮੈਂਟ ਕਰਦੇ ਨੇ ਕਿ ਆਪ ਕਮਾਣਾ ਚਾਹਤੇ हैं 1 ਰੁਪਏ ਲਗਾਕਰ तो ਗੇਮ ਖੇਲੀਏ।
ਜੋ ਉਹ ਕਹਿੰਦੇ ਨੇ ਉਹਨਾਂ ਨੂੰ ਮੰਨ ਕੇ, ਜੇ ਦੇਖੋ 100 ਪਬਲਿਕ ਉਹਨਾਂ ਨੂੰ ਦੇਖਦੀ ਹੈ ਤਾਂ ਐਟਲੀਸਟ 40 ਤੋਂ 50% ਤਾਂ ਉਹ ਪਬਲਿਕ ਖੇਲੇਗੀ ਹੀ ਖੇਲੇਗੀ। ਤੇ ਅੱਜ ਕੱਲ੍ਹ ਇੱਕ ਹੋਰ ਸਾਈਟ ਚੱਲ ਰਹੀ ਹੈ, ਉਹਦੇ ਵਿੱਚ ਸਿਰਫ ਸਾਈਨ ਇਨ ਕਰਨ ਦੇ ਤੁਹਾਨੂੰ 2000 ਰੁਪਏ ਤੁਹਾਡੇ ਕਹਿੰਦੇ ਅਕਾਊਂਟ। ਮੈਨੂੰ ਇੱਕ ਗੱਲ ਦੱਸੋ, ਕਿਹੜੀ ਕੰਪਨੀ ਇੱਦਾਂ ਦੀ ਹੈ ਜਿਹੜੀ ਸਿਰਫ ਸਾਈਨ ਇਨ ਕਰਨ ਦੇ ਤੁਹਾਨੂੰ 2000 ਫ੍ਰੀ ਚ ਦੇ ਦੇ? ਨੈਚੁਰਲੀ 2000 ਤੋਂ ਤੁਹਾਨੂੰ ਜੇ ਦੇ ਰਹੀ ਹੈ ਤਾਂ ਦੋ ਦੇ ਤੁਹਾਡੇ 2 ਲੱਖ ਲੈ ਕੇ ਜਾਊਗਾ।
ਰੋਹਿਤ ਖੱਤਰੀ ਸਾਡੇ ਨਾਲ ਮੌਜੂਦ ਨੇ, ਜੋ ਖੁਦ ਇਸ ਗੇਮ ਨੂੰ ਖੇਡ ਚੁੱਕੇ ਨੇ ਤੇ ਇਸ ਗੇਮ ਦੇ ਵਿੱਚ ਕਿੰਨਾ ਕੁ ਫਾਇਦਾ ਹੋਇਆ ਹੈ, ਕੀ ਨੁਕਸਾਨ ਹੋਇਆ ਹੈ, ਸਾਰਾ ਕੁਝ ਸਮਝਾਵਾਂਗੇ। ਰੋਹਿਤ ਜੀ, ਅਸੀਂ ਸਾਰੇ ਜਾਣੇ ਨਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਦੇਖਦੇ ਆ ਨਾ ਬਈ ਰੁਪਈਆ ਲਗਾ ਕੇ ਗੇਮ ਆਹ ਵਾਲੀ ਸ਼ੁਰੂ ਕਰ ਲਵੋ ਤੇ ਹਨਾ ਉਹਦੇ ਵਿੱਚ ਬਹੁਤ ਸਾਰੇ ਤੁਹਾਨੂੰ ਸਕਰੀਨਸ਼ਾਟ ਵੀ ਮਿਲਦੇ ਨੇ ਬਾਅਦ ਚੋਂ ਕਿ ਭਾਈ ਅਸੀਂ ਤਾਂ ਜੀ ਲੱਖ ਰੁਪਏ ਜਿੱਤ ਗਏ, ਅਸੀਂ 1.5 ਲੱਖ ਰੁਪਏ ਜਿੱਤ ਗਏ। ਸਾਰਾ ਕੁਝ ਸੱਚ ਹੁੰਦਾ ਹੈ?
ਜੀ, ਸ਼ੁਰੂ ਦੇ ਵਿੱਚ ਤਾਂ ਤੁਹਾਨੂੰ ਸਾਰਾ ਕੁਝ ਸੱਚ ਹੀ ਲੱਗਦਾ ਹੈ, ਪਰ ਇਹਦੇ ਵਿੱਚ ਇਹ ਬਹੁਤ ਵੱਡੀ ਹੀ, ਜਿਹਨੂੰ ਕਹਿੰਦੇ ਆ ਤੁਸੀਂ ਦੋ ਨੰਬਰ ਦਾ ਕੰਮ ਕਹਿ ਸਕਦੇ ਹੋ ਜਾਂ ਤੁਹਾਡੇ ਦੇ ਨਾਲ ਧੋਖਾ ਕਹਿ ਸਕਦੇ ਹੋ, ਉਹ ਕਰਦੇ ਨੇ। ਸ਼ੁਰੂ ਦੇ ਵਿੱਚ ਤੁਹਾਨੂੰ ਇਹ ਸਿੰਪਲ ਮੈਸੇਜ WhatsApp ਤੇ ਕਹਿੰਦੇ ਨੇ ਕਿ ਸਾਡੇ ਨਾਲ ਜੁਆਇਨ ਕਰੋ ਟੈਲੀਗ੍ਰਾਮ ਦੇ ਉੱਪਰ ਆ ਕੇ ਤੇ ਫ੍ਰੀ ਸਰਵੇ ਕਰੋ ਤੇ ਪੈਸੇ ਕਮਾਓ, ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲਿੱਤਾ ਜਾਵੇਗਾ। ਤੁਸੀਂ ਕੀ ਕਰਦੇ ਹੋ? ਟੈਲੀਗ੍ਰਾਮ ਨੂੰ ਜੁਆਇਨ ਕਰ ਲੈਂਦੇ ਹੋ, ਉਹਨਾਂ ਨੂੰ ਮੈਸੇਜ ਭੇਜ ਦਿੰਦੇ ਹੋ ਤੇ ਉਹ ਤੁਹਾਨੂੰ ਸ਼ੁਰੂ ਦੇ ਵਿੱਚ ਸਰਵੇ ਭੇਜਦੇ ਆ। ਹਰ ਸਰਵੇ ਦਾ ਜਿਹਨੂੰ 5 ਮਿੰਟ ਲੱਗਦੇ ਆ, ਸਿਰਫ ਕਮੈਂਟ ਕਰਨਾ ਹੁੰਦਾ ਹੈ ਤੇ ਸਟਾਰ ਲਾਣੇ ਹੁੰਦੇ ਆ।
ਹਾਂ, ਮਤਲਬ ਤੁਸੀਂ ਸਿਰਫ ਇੱਕ ਵੀਡੀਓ ਤੇ ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ।
ਲਾਈਕ ਕਰ ਦਿਓ ਤੇ ਉਹਦੇ ਤੁਹਾਨੂੰ 20 ਟੂ 40 ਰੁਪੀਸ ਪਰ ਸਰਵੇ ਦੇ ਮਿਲਣੇ ਸ਼ੁਰੂ ਹੋ ਜਾਂਦੇ ਆ।
20 ਤੋਂ 40
20 ਤੋਂ 40 ਰੁਪਏ, ਜਿਹੜੇ ਕਿ ਫੌਰਨ ਤੁਹਾਨੂੰ ਜਿਹੜੇ ਆ ਤੁਹਾਡੇ Paytm 'ਚ ਆ ਜਾਂਦੇ ਨੇ। ਤੁਸੀਂ ਜਦੋਂ ਸਟਾਰਟ ਕਰਦੇ ਹੋ, 2-3 ਘੰਟੇ ਲਾਉਂਦੇ ਹੋ, ਜਦ ਤੁਸੀਂ ਦੇਖਦੇ ਹੋ ਕਿ ਮੈਂ 500 600 ਰੁਪਇਆ ਖੇਲ ਰਿਹਾ ਹੈਗਾ, ਮੈਨੂੰ ਫ੍ਰੀ 'ਚ ਮਿਲ ਰਿਹਾ ਹੈਗਾ। ਉਸ ਤੋਂ ਬਾਅਦ ਉਹ ਫਿਰ ਦੂਸਰੀ ਗੇਮ ਉਹਨਾਂ ਦੀ ਸ਼ੁਰੂ ਹੁੰਦੀ ਆ। ਉਹ ਕਹਿੰਦੇ ਨੇ ਕਿ ਜੇ ਤੁਸੀਂ ਜ਼ਿਆਦਾ ਕਮਾਉਣਾ ਚਾਹੁੰਦੇ ਹੋ ਤੇ ਫਿਰ ਤੁਸੀਂ ਆਹ ਗੇਮ ਹੈਗੀ ਆ, 5000 ਰੁਪਏ ਇਨਵੈਸਟ ਕਰੋ, ਉਸ ਤੋਂ ਬਾਅਦ ਅਸੀਂ ਤੁਹਾਨੂੰ ਜਿਹੜਾ ਆ ਟ੍ਰੇਡਿੰਗ ਕਰਵਾਵਾਂਗੇ। ਟ੍ਰੇਡਿੰਗ ਦੇ ਵਿੱਚ 5000 ਲਾ ਕੇ ਤੁਹਾਨੂੰ 8 ਤੋਂ 9000 ਰੁਪਇਆ ਵਾਪਸੀ ਮਿਲੇਗੀ ਫੌਰਨ, ਵਿਦਇਨ 10 ਮਿੰਟਸ। ਤੁਸੀਂ ਕੀ ਕਰਦੇ ਹੋ?
ਅੱਖਾਂ ਬੰਦ ਕਰਕੇ ਉਹਨਾਂ ਨੂੰ 5000 ਭੇਜ ਦਿੰਦੇ ਹੋ।
5000 ਦਾ ਰਿਸਕ ਲੈ ਲੈਂਦੇ।
ਰਿਸਕ ਹੀ ਹੈ 5000 ਦਾ, ਬੰਦਾ ਕਹਿੰਦਾ 5000 ਲਾ ਕੇ 8 ਮਿਲਦੇ ਆ 10 ਮਿੰਟਾਂ 'ਚ। ਇਦਾਂ ਹੀ ਮੈਂ ਕੀਤਾ ਜੀ, ਮੈਂ 5000 ਲਾਇਆ, ਠੀਕ ਆ ਜੀ, ਉਹਨਾਂ ਨੇ ਮੈਨੂੰ ਟ੍ਰੇਡਿੰਗ ਗੇਮ ਖਿਲਾਈ, 10 ਮਿੰਟਾਂ ਦੇ ਵਿੱਚ ਮੈਨੂੰ 8000 ਰੁਪਇਆ ਕੈਸ਼ ਮੇਰੇ ਅਕਾਊਂਟ 'ਚ ਆ ਗਿਆ।
ਤੁਹਾਨੂੰ ਲੱਗਾ ਕਿ ਇਹ ਤਾਂ ਬੜਾ ਜੈਨੂਅਨ ਹੈ, 5 ਦਾ 8 ਦੇਤਾ।
ਬਿਲਕੁਲ ਜੀ, ਮੈਂ ਦੇਖੋ ਇੱਕ ਸਰਵਿਸ ਵਾਲਾ ਬੰਦਾ ਜਿਵੇਂ ਹੋ ਕੇ ਬੰਦਾ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਕੰਮ ਕਰਦਾ ਹੈ ਤੇ 500 ਤੋਂ 600 ਰੁਪਇਆ ਦਿਨ ਚ ਕਮਾਉਂਦਾ ਹੈ। ਉਹਨੂੰ 10 ਮਿੰਟਾਂ 'ਚ 2-2 2.5 ਹਜ਼ਾਰ ਮਿਲਣਾ ਸ਼ੁਰੂ ਹੋ ਜਾਵੇ ਤਾਂ ਸੋਚੇਗਾ ਹੀ।
ਵੱਡੀ ਗੱਲ ਹੈ। ਵੱਡੀ ਗੱਲ ਹੈ।
ਠੀਕ ਹੈ ਜੀ, ਉਸ ਤੋਂ ਬਾਅਦ ਨਾਲ ਨਾਲ ਮੈਂ ਸਰਵੇ ਵੀ ਕਰੀ ਗਿਆ ਫ੍ਰੀ ਵਾਲੇ। ਇਸ ਦੇ ਨਾਲ ਉਹ ਕੀ ਕਰਦੇ ਨੇ ਕਿ ਤੁਹਾਡਾ ਜਿਹੜਾ 8000 ਤੁਹਾਨੂੰ ਤਾਂ ਆਇਆ ਹੀ ਆਇਆ, ਪਲੱਸ ਜਿਹੜਾ ਤੁਹਾਨੂੰ 20 ਤੋਂ 50 ਰੁਪਏ ਸਰਵੇ ਦੇ ਮਿਲਦੇ ਸੀ, ਉਹ ਡਬਲ ਹੋ ਕੇ 100 ਰੁਪੀਸ ਮਿਲਣੇ ਸ਼ੁਰੂ ਹੋ ਜਾਂਦੇ।
ਮਤਲਬ ਤੁਹਾਡੇ ਜੇ ਨੋਟੀਫਿਕੇਸ਼ਨ ਤੁਹਾਨੂੰ ਟਕ ਟਕ ਕ੍ਰੈਡਿਟ ਦਾ ਆਵੇ ਕਿ 20 ਰੁਪਏ, 50 ਰੁਪਏ, 100 ਰੁਪਏ, 8000 ਰੁਪਏ, ਉਹ ਇੱਕ ਬੜੀ ਵੱਡੀ ਗੱਲ ਹੈ।
ਵੱਡੀ ਗੱਲ ਹੈ।
ਕ੍ਰੈਡਿਟ ਦੇਖਣਾ ਤਾਂ ਬਹੁਤ ਵੱਡੀ ਗੱਲ ਹੈ ਤੇ ਤੁਸੀਂ ਵੀ ਇਸ ਚਾਂਸਸ 'ਚ ਆਏ।
ਹਾਂਜੀ, ਬਿਲਕੁਲ। ਜਦੋਂ ਮੇਰੇ ਨਾਲ ਇਸ ਤਰ੍ਹਾਂ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਜੀ ਫਿਰ ਸਾਨੂੰ ਸਿਰਫ ਸਰਵੇ ਥੋੜੀ ਦੇਰ ਭੇਜੇ, ਫਿਰ ਮੈਸੇਜ ਭੇਜਤਾ ਜੀ ਕਿ ਹੁਣ ਤੁਸੀਂ ਜੇ ਤੁਸੀਂ ਦੁਬਾਰਾ ਗੇਮ ਖੇਲਣਾ ਚਾਹੁੰਦੇ ਹੋ, ਟ੍ਰੇਡਿੰਗ ਗੇਮ, ਤੇ ਉਹਦੇ ਵਿੱਚ ਕੀ ਹੈ, ਇਸ ਵਾਰ ਤੁਹਾਨੂੰ ਜਿਹੜੀ ਹੈ ਤੁਹਾਡੀ ਇਨਵੈਸਟਮੈਂਟ 8 ਤੋਂ 9000 ਰੁਪਏ ਤੁਹਾਨੂੰ ਕਰਨੀ ਪਏਗੀ। ਤਾਂ 9000 ਇਨਵੈਸਟਮੈਂਟ ਕਰਕੇ ਕਹਿੰਦੇ ਜੀ 12 ਤੋਂ 13,000 ਤੁਹਾਡੀ ਵਾਪਸੀ ਹੋ ਜਾਏਗੀ। ਤਾਂ ਨੈਚੁਰਲੀ ਜਦ ਇੱਕ ਵਾਰੀ ਬੰਦੇ ਨੂੰ ਪਹਿਲਾਂ ਪ੍ਰੋਫਿਟ ਆ ਚੁੱਕਾ, ਬੰਦਾ ਤਾਂ ਵਿਸ਼ਵਾਸ ਕਰਦਾ ਹੀ ਆ।
ਵਿਸ਼ਵਾਸ ਕਰ ਲੈਂਦਾ, ਸਹੀ ਗੱਲ।
ਠੀਕ ਹੈ ਜੀ, ਮੈਂ ਵੀ ਦੁਬਾਰਾ ਗੇਮ ਮੈਂ ਖੇਲ ਲਈ। ਮੈਂ 9000 ਰੁਪਏ ਭੇਜਤਾ ਜੀ। 9000 ਭੇਜ ਕੇ ਉਹਨਾਂ ਨੇ ਫਿਰ ਮੈਨੂੰ ਦੁਬਾਰਾ ਟ੍ਰੇਡਿੰਗ ਸ਼ੁਰੂ ਕਰਵਾਤੀ। ਟ੍ਰੇਡਿੰਗ ਦੇ ਵਿੱਚ ਕੀ ਕੀਤਾ ਉਹਨਾਂ ਨੇ? ਫਸਟ ਸਟੈਪ ਕੀਤਾ ਜੀ, ਹਾਂਜੀ, ਟ੍ਰੇਡਿੰਗ ਕਰਵਾਈ, ਉਹ 9000 ਇਨਵੈਸਟ ਕਰਕੇ 9 ਦੇ ਮੇਰੇ ਉਸ ਵੇਲੇ ਉਹਨਾਂ ਨੇ 12 ਬਣਾਤੇ।
ਤੁਸੀਂ ਹੋਰ ਖੁਸ਼ ਹੋ ਗਏ ਨੇ।
ਹਾਂਜੀ, 12 ਉਸੇ ਵਕਤ ਹੀ ਕ੍ਰੈਡਿਟ ਹੋ ਗਏ। ਇੱਕ ਤਾਂ 12 ਉਧਰੋਂ ਆ ਰਹੇ ਆ, ਉਧਰੋਂ ਪਲੱਸ 100 ਉਧਰੋਂ ਸਰਵੇ ਦੇ ਬਣਨੇ ਸ਼ੁਰੂ ਹੋ ਗਏ ਪਰ ਸਰਵੇ।
ਬਸ ਕ੍ਰੈਡਿਟ।
ਤਾਂ ਆਦਮੀ ਬਹੁਤ ਖੁਸ਼ ਹੋਇਆ ਜੀ, ਮੈਂ ਹੋਰ ਜ਼ਿਆਦਾ ਫੇਥ ਮੇਰਾ ਵੱਧ ਗਿਆ। ਥੋੜੀ ਦੇਰ ਬਾਅਦ ਜੀ 15-20 ਮਿੰਟ ਫਿਰ ਬੀਤੇ, ਫਿਰ ਥਰਡ ਗੇਮ ਆ ਗਈ। ਕਹਿੰਦੀ ਥਰਡ ਗੇਮ ਦੇ ਵਿੱਚ ਤੁਸੀਂ ਜੀ 15,000 ਰੁਪਏ ਇਨਵੈਸਟ ਕਰੋ ਜੀ, ਤੁਹਾਨੂੰ 15 ਦਾ 17,000 ਮਿਲੇਗਾ। ਠੀਕ ਹੈ ਜੀ, ਮੈਂ ਇਨਵੈਸਟਮੈਂਟ ਕਰਤੀ ਦੁਬਾਰਾ, ਫਿਰ ਮੈਂ 15,000 ਭੇਜਤਾ ਉਹਨਾਂ ਨੂੰ। ਤੇ ਉਹਨਾਂ ਨੇ ਕੀ ਕੀਤਾ ਜੀ, 15,000 ਜਦੋਂ ਗੇਮ ਸਟਾਰਟ ਕੀਤੀ, ਫਸਟ ਟਾਈਮ ਜਦੋਂ ਹੋਇਆ ਤਾਂ 17 ਹੋ ਗਿਆ।
ਆ ਗਏ।
ਫਿਰ ਉਹਨਾਂ ਨੇ ਨਾਲ ਆਪਸ਼ਨ ਰੱਖਤੀ, 17 ਕ੍ਰੈਡਿਟ ਨਹੀਂ ਕੀਤੇ, ਆਪਸ਼ਨ ਰੱਖਤੀ ਕਿ ਜੇ ਤੁਸੀਂ ਇਹ ਜੇ 17 ਲੈਣੇ ਆ ਤੇ 18 ਹੋਰ ਇਹਦੇ ਵਿੱਚ ਲਾਉਂਗੇ ਤੇ 18 ਤੇ ਪਲੱਸ 17, ਇਹ ਜੋ ਪੇਮੈਂਟ ਬਣੇਗੀ ਉਹਦੀ ਡਬਲ ਤੁਹਾਨੂੰ ਵਾਪਸੀ ਆਏਗੀ।
ਡਬਲ ਕਰਕੇ ਆਏਗੀ।
ਮੈਂ ਕਿਹਾ ਜੀ ਠੀਕ ਹੈ ਜੀ, ਜਿੱਥੇ 17 ਗਏ ਸੀਗੇ ਉਨੇ ਕੁ ਤਾਂ ਮੇਰੇ ਕੋਲ ਸੀਗੇ।
ਹਾਂ, ਉਹਨੇ 18 ਬੰਦਾ ਹੋਰ ਲਾ ਦਿੰਦਾ ਹੈ।
ਮੈਂ ਉਹ ਵੀ investment ਕਰਤੀ। ਮੈਂ ਹੋਰ ਇਨਵੈਸਟ ਕਰਤਾ ਜੀ। ਫਿਰ ਉਹ ਗੇਮ ਉਹਨਾਂ ਨੇ ਖਿਲਾਈ ਤੋਂ ਪ੍ਰੋਪਰ ਇੱਕ ਪੇਮੈਂਟ ਬਣ ਗਈ ਡਬਲ ਹੋ ਕੇ। ਉਹ ਪੇਮੈਂਟ ਨੂੰ ਫਿਰ ਇਹਨਾਂ ਨੇ ਕੀ ਕਿਹਾ ਜੀ, ਹੁਣ ਤੁਸੀਂ ਜੇ ਇਹ ਪੇਮੈਂਟ ਕੈਸ਼ ਆਊਟ ਕਰਵਾਉਣਾ ਚਾਹੁੰਦੇ ਹੋ ਹਾਂਜੀ, ਤਾਂ ਜਿੰਨੀ ਟੋਟਲ ਪੇਮੈਂਟ
ਤੁਹਾਨੂੰ ਉਹ ਕਰੋ। ਤੇ ਮਤਲਬ ਲਾਸਟ ਦੇ ਵਿੱਚ ਤੁਹਾਨੂੰ ਇਦਾਂ ਫਸਾਉਂਦੇ ਨੇ ਕਿ ਇੱਕ ਵੱਡੀ ਰਕਮ ਤੁਹਾਡੇ ਮੂਹਰੇ ਰੱਖ ਦਿੰਦੇ ਨੇ ਵੀ ਅਸੀਂ ਤੁਹਾਨੂੰ ਇਹ ਕ੍ਰੈਡਿਟ ਕਰਾਂਗੇ, ਪਰ ਤੁਹਾਨੂੰ ਉਹਦੀ ਥਾਂ ਤੇ ਪੈਸੇ ਹੋਰ invest ਕਰਨੇ ਪੈਣਗੇ, ਉਹ ਡਬਲ ਕਰਕੇ ਮਿਲਣਗੇ।
ਪੈਸੇ ਹੋਰ invest ਕਰਨੇ ਪੈਣਗੇ।
ਮਤਲਬ ਸ਼ੁਰੂਆਤ ਦੇ ਵਿੱਚ ਤੁਹਾਨੂੰ 10 ਰੁਪਏ, 20 ਰੁਪਏ, 100 ਰੁਪਏ, 5000, 7000 ਐਵੇਂ ਲਾਲਚ ਦਿੰਦੇ ਨੇ। ਉਸ ਤੋਂ ਬਾਅਦ ਤੁਹਾਨੂੰ ਐਂਡ ਮੂਮੈਂਟ ਤੇ ਜਾ ਕੇ ਕਹਿ ਦਿੰਦੇ ਨੇ ਵੀ ਜੇ ਤੁਸੀਂ 60,000 ਰੁਪਏ ਲੈਣੇ ਨੇ ਤੇ ਤੁਸੀਂ 50,000 ਜਮ੍ਹਾਂ ਕਰਾਓ ਤੇ 50 ਤੇ 60, 1,10,000 ਤੁਹਾਨੂੰ ਮਿਲੇਗਾ। ਇਸ ਤਰੀਕੇ ਨਾਲ ਫਸਾਉਂਦੇ ਨੇ।
ਇਸ ਤਰ੍ਹਾਂ ਫਸਾਉਂਦੇ ਨੇ। ਔਰ ਇਸ ਤੋਂ ਸਭ ਤੋਂ ਵੱਡੀ ਮੇਨ ਚੀਜ਼ ਇਹ ਹੈ ਕਿ ਬੰਦੇ ਨੂੰ ਜਿਹੜਾ ਨਾ ਇਹ ਇੰਨਾ ਫੇਥ ਚ ਲੈ ਲੈਂਦੇ ਨੇ, ਪੈਸੇ ਤੁਹਾਡੇ ਅਕਾਊਂਟ 'ਚ ਪਾ ਪਾ ਕੇ, ਪਾ ਪਾ ਕੇ, ਮਤਲਬ 30, 40, 50 ਹਜ਼ਾਰ ਤੱਕ ਤੁਹਾਡੇ ਅਕਾਊਂਟ 'ਚ ਪਾ ਦਿੰਦੇ ਨੇ। ਉਹ ਨੈਚੁਰਲੀ ਬੰਦਾ ਬਲੀਵ ਕਰਦਾ ਕਿ ਯਾਰ, ਜਿਹੜਾ ਬੰਦੇ ਮੈਨੂੰ 50,000 ਦੇ ਸਕਦੇ ਨੇ, ਇਹਦਾ ਮਤਲਬ ਜੈਨੂਅਨ ਹੈ।
ਜੈਨੂਅਨ ਹੈ।
ਠੀਕ ਹੈ ਜੀ।
ਤੇ ਇਹ ਲੋਕ ਮਿਲਦੇ ਕਿੱਥੇ ਨੇ? ਮਤਲਬ ਇਹ ਲੋਕਾਂ ਦੇ ਕੰਟੈਕਟ ਦੇ ਵਿੱਚ ਕਿਵੇਂ ਆਉਂਦੇ ਨੇ?
ਇਹ ਜਨਰਲੀ ਜਸਟ ਮੈਸੇਜ ਭੇਜਦੇ ਤੁਹਾਡੇ WhatsApp ਤੇ ਕਿ if you want to earn money, contact us on this link at Telegram.
WhatsApp ਤੇ। ਮਤਲਬ ਮੈਂ ਨਾ ਇਦਾਂ ਵੀ ਬਹੁਤ ਦੇਖਿਆ ਕਿ ਇਹ ਇੱਕ ਗਰੁੱਪ ਵੀ ਜਨਰੇਟ ਕਰਦੇ ਨੇ WhatsApp ਦਾ, ਜਿਹਦੇ ਵਿੱਚ ਇਹ ਨਵੇਂ ਬੰਦੇ ਨੂੰ ਲੈ ਕੇ ਉਹਦੇ ਵਿੱਚ ਸਕਰੀਨਸ਼ਾਟ ਆਉਂਦੇ ਨੇ ਕਿ ਮੈਂ 50,000 ਜਿੱਤ ਲਏ, 40,000 ਜਿੱਤ ਲਏ, ਇਦਾਂ ਵੀ ਹੁੰਦੀ?
ਇਹ ਉਦੋਂ ਹੁੰਦੀ ਆ ਜੀ ਜਦੋਂ ਤੁਸੀਂ 30,000 ਕ੍ਰਾਸ ਕਰ ਜਾਂਦੇ ਹੋ, ਵੱਡੀ ਅਮਾਉਂਟ ਚ ਆਉਣਾ ਸ਼ੁਰੂ ਹੋ ਜਾਂਦੇ ਹੋ, ਉਦੋਂ ਤੁਹਾਡਾ ਇਹ ਡਿਫਰੈਂਟ ਗਰੁੱਪ ਬਣਾ ਦਿੰਦੇ। ਉਹਦੇ ਵਿੱਚ ਕੀ ਹੈ, ਪੰਜ ਸੱਤ ਬੰਦੇ ਇਹਨਾਂ ਦੇ ਆਪਣੇ ਆ ਜਾਂ ਜਿੱਦਾਂ ਵੀ ਹੈ, ਉਹ ਐਡ ਹੋ ਜਾਂਦੇ ਨੇ ਤੇ ਉਹ ਕੀ ਕਰਦੇ ਨੇ ਕਿ ਤੁਹਾਨੂੰ ਬਾਰ-ਬਾਰ ਸਕਰੀਨਸ਼ਾਟ ਭੇਜਣਗੇ ਜੀ, "I got the money", ਨਾਲ ਸਕਰੀਨਸ਼ਾਟ ਭੇਜਣਗੇ, ਆਪਣੇ Paytm ਦੇ ਥੱਲੇ ਰਿਸਿਪਟ ਭੇਜਣਗੇ, ਸਭ ਕੁਝ ਦਿਖਾਣਗੇ ਤੁਹਾਨੂੰ।
ਆਪਣੇ ਆ।
ਮਤਲਬ ਤੁਹਾਨੂੰ ਇਦਾਂ ਮਤਲਬ ਫਸਾ ਲੈਂਦੇ ਨੇ ਕਿ ਤੁਸੀਂ ਐਂਡ ਮੂਮੈਂਟ ਤੁਹਾਡਾ ਇਹ ਹਾਲ ਹੋ ਜਾਂਦਾ ਨਾ ਕਿ ਜਿੱਦਾਂ ਕਹਿੰਦੇ ਨਾ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲਾ ਹਾਲ, ਕਿ ਨਾ ਨਿਗਲਦੇ ਬਣੇ ਨਾ ਉਗਲਦੇ।
ਮੈਂ ਕੱਲ ਜਾਂ ਪਰਸੋਂ ਇੱਕ ਨਿਊਜ਼ ਦੇਖ ਰਹੀ ਸੀ, ਇੱਕ ਸਾਬਕਾ ਫੌਜੀ ਸੀ ਸ਼ਾਇਦ ਉਹ, 2 ਕਰੋੜ ਰੁਪਏ ਉਹਨਾਂ ਨੇ ਇਨਵੈਸਟ ਕਰ ਦਿੱਤਾ, 2 ਕਰੋੜ ਰੁਪਏ, ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ। ਕਹਿੰਦੇ ਪਹਿਲਾਂ ਮੈਨੂੰ ਲੱਖਾਂ ਦੇ ਵਿੱਚ ਪੈਸੇ ਦੇਈ ਗਏ, ਦੇਈ ਗਏ, ਦੇਈ ਗਏ, 2 ਕਰੋੜ ਦਾ ਲਾਸ ਕਰਾ ਲਿਆ ਉਹਨਾਂ ਨੇ। ਮਤਲਬ ਇਹ ਇੰਨਾ ਜੈਨੂਅਨਲੀ ਕੰਮ ਕਰਦੇ ਨੇ ਕਿ ਬੰਦਾ ਬੜੀ ਈਜ਼ੀਲੀ ਝਾਂਸੇ ਦੇ ਵਿੱਚ ਆ ਜਾਂਦਾ। ਮੈਂ ਬੜੇ ਸਮਾਰਟ ਸਮਾਰਟ ਬੰਦੇ ਇਹਨਾਂ ਦੇ ਝਾਂਸੇ ਚ ਆਉਂਦੇ ਦੇਖੇ ਨੇ।
ਨੈਚੁਰਲੀ ਮੈਂ ਆਪਣੇ ਆਪ ਨੂੰ ਬਹੁਤ ਸਮਾਰਟ ਸਮਝਦਾ ਸੀਗਾ, ਲੇਕਿਨ ਮੈਂ ਵੀ ਇਸ ਝਾਂਸੇ 'ਚ ਆ ਕੇ ਨੀਅਰ ਅਬਾਊਟ ਲੱਖ ਰੁਪਏ ਮੈਂ ਵੀ ਖਰਾਬ ਕਰ ਲਿਆ। ਔਰ ਨੈਚੁਰਲੀ ਉਸ ਫੌਜੀ ਜੀ ਨਾਲ ਵੀ ਇਹੀ ਗੱਲ ਹੋਈ ਹੋਣੀ ਹੈ।
ਤੇ ਉਹੀ ਤਾਂ ਇੱਕ ਇਹ ਵੀ ਹੈ ਨਾ ਰੋਹਿਤ ਜੀ, ਦੇਖੋ, ਤੁਸੀਂ ਇਹ ਚੀਜ਼ਾਂ ਕਰਦੇ ਹੋ ਨਾ, ਪਰ ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਸਾਰੇ ਜਿਹੜੇ ਸਟਾਰ ਕਾਸਟ ਨੇ, ਵੱਡੇ ਵੱਡੇ ਚਿਹਰੇ ਨੇ, ਉਹ ਇਹਨਾਂ ਦੀ ਐਡਵਰਟਾਈਜ਼ਮੈਂਟ ਕਰਦੇ ਨੇ ਕਿ ਆਪ कमाना चाहते हैं 1 रुपए लगाकर तो गेम खेलिए, ये गेम खेलिए, वो गेਮ ਖੇਲੀਏ? ਤੁਹਾਨੂੰ ਲੱਗਦਾ ਕਿ ਜਿਹੜੇ ਵੱਡੇ ਵੱਡੇ ਚਿਹਰੇ ਨੇ ਉਹ ਵੀ ਕਿਤੇ ਨਾ ਕਿਤੇ ਆਮ, ਕਿਉਂਕਿ ਇਹਨਾਂ ਨੇ ਆਪ ਤਾਂ ਖੇਡਣਾ ਨਹੀਂ ਹੈਗਾ, ਇਹ ਆਪ ਤਾਂ ਨਹੀਂ ਨਾ ਵੀ ਇੰਨਾ ਟਾਈਮ ਲਗਾ ਕੇ ਗੇਮ ਖੇਡਣਗੇ ਜਾਂ ਲਾਸ ਕਰਾਉਣਗੇ ਜਾਂ ਪ੍ਰੋਫਿਟ ਕਰਾਉਣਗੇ।
ਨਹੀਂ, ਨਹੀਂ, ਇਹ ਤਾਂ ਸਿਰਫ advertisement ਕਰਦੇ।
ਇਹ ਬਿਨਾਂ ਕਿਸੇ ਜਾਣਕਾਰੀ ਦੇ, ਬਿਨਾਂ ਕਿਸੇ ਚੀਜ਼ਾਂ ਨੂੰ ਜਾਣੇ ਪਛਾਣੇ ਇਹ ਐਡਵਰਟਾਈਜ਼ਮੈਂਟ ਕਰਦੇ ਨੇ, ਤੇ ਲੱਗਦਾ ਹੈ ਕਿ ਉਹਦੇ ਨਾਲ ਵੀ ਲੋਕਾਂ ਦਾ ਫੇਥ ਬਣ ਜਾਂਦਾ ਇਹਨਾਂ ਦੇ ਉੱਤੇ?
ਨੈਚੁਰਲੀ ਜਦੋਂ ਲੋਕੀ ਦੇਖੋ ਐਕਟਰਸ ਨੂੰ ਬੜਾ ਲਾਈਕ ਕਰਦੇ ਨੇ, ਉਹਨਾਂ ਤੇ ਵਿਸ਼ਵਾਸ ਰੱਖਦੇ ਨੇ, ਉਹ ਨੈਚੁਰਲੀ ਜਦੋਂ ਉਹ ਐਡ ਕਰਨਗੇ ਤਾਂ ਉਹਨਾਂ ਦੇ ਪਿੱਛੇ ਘੁੰਮਣਗੇ ਉਹ। ਜੋ ਉਹ ਕਹਿੰਦੇ ਨੇ ਉਹਨਾਂ ਨੂੰ ਮੰਨ ਕੇ। ਜੇ ਦੇਖੋ 100 ਪਬਲਿਕ ਉਹਨਾਂ ਨੂੰ ਦੇਖ ਰਹੀ ਹੈ ਤਾਂ ਐਟਲੀਸਟ 40 ਤੋਂ 50% ਤਾਂ ਉਹ ਪਬਲਿਕ ਖੇਲੇਗੀ ਹੀ ਖੇਲੇਗੀ।
ਮੈਂ ਨਾ ਪਤਾ ਨਹੀਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਜਾਂ ਮੈਂ ਕਿਸੇ ਹੋਰ ਨਾਲ ਗੱਲ ਕਰ ਰਹੀ ਸੀ, ਉਹ ਕਹਿੰਦੇ ਕਿ ਇਹ ਸ਼ੁਰੂਆਤ ਦੇ ਵਿੱਚ ਇੰਨਾ ਜ਼ਿਆਦਾ ਈਜ਼ੀ ਗੇਮ ਦਿੰਦੇ ਨੇ ਕਿ ਗ੍ਰੀਨ ਆਏਗਾ ਮੋਰੇ ਜੀ, ਗੈਸ ਕਰੋ ਗ੍ਰੀਨ ਆਏਗਾ ਕਿ ਹਰਾ, ਹਨਾ ਵੀ ਲਾਲ ਆਏਗਾ, ਜਾਂ ਗੈਸ ਕਰੋ ਲਾਲ ਆਏਗਾ ਜਾਂ ਪੀਲਾ ਆਏਗਾ, ਤੁਸੀਂ ਬਸ ਗੈਸ ਕਰਨਾ ਹੈ ਤਾਂ ਤੁਹਾਨੂੰ ਉਹਦੇ ਪੈਸੇ ਦੇ ਦਿੰਦੇ ਨੇ। ਸ਼ੁਰੂਆਤ ਦੇ ਵਿੱਚ ਇਹ ਸਿਰਫ ਕ੍ਰੈਡਿਟ ਕਰਦੇ ਨੇ ਨਾ, ਪਹਿਲਾਂ ਲੈਂਦੇ ਨਹੀਂ ਪੈਸੇ?
ਨਹੀਂ, ਇਹ ਸਿਰਫ ਲਾਲਚ ਦਿੰਦੇ ਆ ਤੁਹਾਨੂੰ। ਜੇ ਤੁਹਾਡੇ ਤੋਂ 1000 ਰੁਪਏ ਲੈਂਦੇ ਨੇ, ਤੁਹਾਨੂੰ ਉਹਨਾਂ ਦੇ ਤੁਹਾਡੇ ਅਕਾਊਂਟ ਦੇ ਵਿੱਚ ਉਹਨਾਂ ਨੇ 2 ਤੋਂ 3000 ਰੁਪਏ ਵਾਪਸ ਕਰਨਾ। ਮਤਲਬ ਇਹ ਗੇਮ ਇਸ ਤਰ੍ਹਾਂ ਚਲਾਉਂਦੇ ਨੇ ਕਿ ਤੁਸੀਂ ਜਦੋਂ 30 ਤੋਂ 40 ਇਨਵੈਸਟਮੈਂਟ ਤੁਹਾਡੀ ਪਹੁੰਚ ਜਾਂਦੀ ਹੈ, ਤੁਹਾਡੇ ਅਕਾਊਂਟ ਦੇ ਵਿੱਚ ਜਿਹੜੀ ਵਾਪਸੀ ਹੈ ਉਹ 60 ਤੋਂ 70,000 ਰੁਪਏ ਹੋ ਜਾਂਦੀ ਹੈ। ਮਤਲਬ you are at profit of 30 to 40,000 rupees ਇੱਕ ਘੰਟੇ ਦੇ ਵਿੱਚ ਵਿੱਚ। ਤਾਂ ਨੈਚੁਰਲੀ ਬੰਦਾ ਹੀ ਸੋਚਦਾ, ਯਾਰ, ਜਿਹੜੇ ਬੰਦੇ ਮੈਨੂੰ 60,000 ਵਾਪਸ ਕਰ ਸਕਦੇ ਨੇ ਤੇ ਅੱਗੇ ਵੀ ਦੇਣਗੇ।
ਇਸੇ ਚੱਕਰ 'ਚੋਂ ਫਸਦੇ ਜਾਂਦੇ ਨੇ।
ਤੇ ਇਹ ਵੀ ਤਾਂ ਹੈ ਨਾ ਕਿ ਇੱਕ ਤਾਂ ਹੁੰਦਾ ਕਿ ਤੁਹਾਨੂੰ ਫੋਨ ਕਰਕੇ ਕਹਿੰਦੇ, "भाई साहब, OTP दीजिए, भाई साहब, एनी डेस्क कीजिए, भाई साहब, आपके ये पिन आया है, ये हुआ है, बिजली बिल भरना है", ਇਦਾਂ ਠੱਗੀ ਮਾਰਦੇ ਨੇ ਫੋਨ ਤੇ ਕਰਕੇ, ਹੈ ਨਾ?
ਹਾਂਜੀ, ਹਾਂਜੀ।
ਤੇ ਦੂਜਾ ਠੱਗੀ ਦਾ ਚਿਹਰਾ ਇਹ ਹੈ, ਹਨਾ? ਪਰ ਇਹਦੇ ਬਾਰੇ ਲੋਕਾਂ ਨੂੰ ਜ਼ਿਆਦਾਤਰ ਜਾਣਕਾਰੀ ਨਹੀਂ ਹੈਗੀ।
ਬਿਲਕੁਲ ਨਹੀਂ ਹੈਗੀ, ਬੰਦੇ ਫਸ ਜਾਂਦੇ ਨੇ। ਬੰਦਾ ਤਾਂ ਇਹੀ ਸੋਚਦਾ ਹੈ ਕਿ ਦੇਖੋ, ਇਸ ਵੇਲੇ ਸਾਰਿਆਂ ਦੀ ਪੋਜੀਸ਼ਨ ਖਰਾਬ ਹੈਗੀ ਹੈ, ਸਭ, ਹਰ ਕੋਈ ਈਜ਼ੀ ਮਨੀ ਚਾਹੁੰਦਾ ਹੈ, ਤਾਂ ਨੈਚੁਰਲੀ ਬੰਦਾ ਫਸੇਗਾ ਹੀ। ਜਿਹਨੂੰ 1000 ਰੁਪਏ ਲਾ ਕੇ 2000 ਰੁਪਏ ਮਿਲ ਰਿਹਾ ਵਿਦਇਨ 10 ਮਿੰਟਸ, ਉਹ ਬੰਦਾ ਫਸਦਾ ਜਾਂਦਾ।
ਮੈਂ ਨਾ ਇੱਕ ਵੈਬ ਸੀਰੀਜ਼ ਦੇਖੀ ਸੀ, ਉਹਦੇ ਵਿੱਚ ਨਾ ਇੱਕ ਲੜਕੀ ਮੈਂ ਦੇਖੀ ਸੀ, ਉਹ ਨਾ ਗੇਮ ਦੇ ਉੱਤੇ ਹੀ ਸੀਗਾ ਸਾਰੀ ਵੈਬ ਸੀਰੀਜ਼, ਮੈਨੂੰ ਨਾਮ ਨਹੀਂ ਚੇਤੇ ਆ ਰਿਹਾ। ਉਸ ਵੈਬ ਸੀਰੀਜ਼ ਦੇ ਵਿੱਚ ਮੈਂ ਦੇਖਿਆ ਸੀ ਕਿ ਲੜਕੀ ਹੈ, ਬੜੀ ਨਾਰਮਲ ਜੀ ਕੰਪਨੀ ਦੇ ਵਿੱਚ ਕੰਮ ਕਰਦੀ ਹੈ ਤੇ ਜੀ ਉਹਨੂੰ ਇੱਕ ਮੈਸੇਜ ਆਉਂਦਾ ਇਸੇ ਤਰੀਕੇ ਨਾਲ WhatsApp ਤੇ, ਜੇ ਤੁਸੀਂ ਅਰਨ ਮਨੀ ਕਰਨਾ ਚਾਹੁੰਦੇ ਹੋ। ਸਿੰਪਲ ਜਿਹਾ ਉਹਨੂੰ ਗੇਮ ਦਿੰਦੇ ਨੇ ਕਿ ਭਾਈ ਮੈਨੂੰ ਸੈਲਫੀ ਭੇਜੋ ਤੇ ਤੁਹਾਡੇ ਅਕਾਊਂਟ 'ਚ ਪੈਸੇ 500 ਰੁਪਏ ਆ ਜਾਣਗੇ। ਉਹ ਸੈਲਫੀ ਭੇਜਦੀ, ਉਹਨੂੰ 500 ਆ ਜਾਂਦੇ ਨੇ, ਬੜੀ ਖੁਸ਼ ਹੁੰਦੀ ਕਿ ਯਾਰ, ਇੱਕ ਸੈਲਫੀ ਨਾਲ 500 ਰੁਪਈਆ। ਫਿਰ ਉਹਨੂੰ ਕਹਿੰਦੇ, ਤੂੰ ਦੌੜ ਕੇ ਮਾਲ ਦੇ ਵਿੱਚ ਜਾ, ਮਾਲ ਦੇ ਵਿੱਚ ਜਾ ਕੇ ਤੂੰ ਬਲੈਕ ਡਰੈਸ ਪਾ ਕੇ ਫੋਟੋ ਖਿੱਚ। ਉਹ ਫੇਰ ਜਾਂਦੀ ਦੌੜ ਕੇ, ਫਿਰ ਉਹਨੂੰ 1500 ਰੁਪਏ ਆ ਜਾਂਦੇ ਨੇ। ਫਿਰ ਉਹਨੂੰ ਕਹਿੰਦੇ ਨੇ ਕਿ ਤੂੰ ਜੀ ਜਾ ਕੇ ਲਾਲ ਲਿਪਸਟਿਕ ਲਗਾ ਤੇ ਸਾਨੂੰ ਸੈਲਫੀ ਭੇਜ, ਅਸੀਂ ਤੈਨੂੰ 2000 ਰੁਪਏ ਦੇਵਾਂਗੇ। ਫਿਰ ਇਦਾਂ ਕਰਦੀ ਆ। ਕਰਦੇ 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 ਜਦੋਂ ਉਹਦੇ ਕੋਲ ਲਾਸਟ ਮੂਮੈਂਟ ਤੇ ਉਹ ਕਹਿੰਦੀ ਕਿ ਭਾਈ ਮੈਂ ਹੁਣ ਗੇਮ ਛੱਡਣੀ ਆ, ਤੇ ਉਹ ਕਹਿੰਦੇ ਬਈ ਜਿਹੜੇ ਤੂੰ ਕੱਪੜੇ ਚੇਂਜ ਕਰਦੀ ਸੀ, ਜੋ ਕੁਝ ਕਰਦੀ ਸੀ, ਸਾਰੇ ਤੇਰੇ ਸਕਰੀਨਸ਼ਾਟ ਲੈ ਲਏ ਨੇ, ਹੁਣ ਤੈਨੂੰ ਆਪਣੇ ਜੋ ਹੈ ਅਕਾਊਂਟ ਦੇ ਵਿੱਚ ਜੋ ਹੈ ਪੈਸੇ ਪਾਉਣੇ ਹੀ ਪੈਣਗੇ, ਨਹੀਂ ਤਾਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦਾਂਗੇ। ਇਹ ਵੀ ਤਾਂ ਇੱਕ ਰਿਐਲਿਟੀ ਹੋਊਗੀ।
ਬਿਲਕੁਲ ਰਿਐਲਿਟੀ ਹੈਗੀ ਹੈ ਜੀ। ਅੱਜ ਕੱਲ੍ਹ ਬਹੁਤ ਇਸ ਤਰ੍ਹਾਂ ਦੀ ਰਿਐਲਿਟੀਜ਼ ਹੈਗੀਆਂ। ਹੁਣ ਤੁਸੀਂ ਅੱਜ ਕੱਲ੍ਹ ਇੱਕ ਹੋਰ ਸਾਈਟ ਚੱਲ ਰਹੀ ਹੈ, ਉਹਦੇ ਵਿੱਚ ਸਿਰਫ ਸਾਈਨ ਇਨ ਕਰਨ ਦੇ ਤੁਹਾਨੂੰ 2000 ਰੁਪਏ ਤੁਹਾਡੇ ਕਹਿੰਦੇ ਅਕਾਊਂਟ 'ਚ ਆ ਹਾਂ, ਸਿਰਫ ਸਾਈਨ ਇਨ ਕਰਨ।
ਸਿਰਫ ਸਾਈਨ ਕਰਨ?
ਹੁਣ ਮੈਨੂੰ ਇੱਕ ਗੱਲ ਦੱਸੋ, ਕਿਹੜੀ ਕੰਪਨੀ ਇਦਾਂ ਦੀ ਹੈ ਜਿਹੜੀ ਸਿਰਫ ਸਾਈਨ ਇਨ ਕਰਨ ਦੇ ਤੁਹਾਨੂੰ 2000 ਫ੍ਰੀ ਚ ਦੇ ਦੇਗੀ? ਉਹ ਨੈਚੁਰਲੀ 2000 ਤੋਂ ਤੁਹਾਨੂੰ ਜੇ ਦੇ ਰਹੀ ਹੈ ਤਾਂ ਦੋ ਦੇ ਤੁਹਾਡੇ 2 ਲੱਖ ਲੈ ਕੇ ਜਾਊਗੀ ਤੁਹਾਡੇ ਤੋਂ।
ਮਤਲਬ ਇਹ ਠੱਗੀ ਦੇ ਵੱਖਰੇ ਵੱਖਰੇ ਚਿਹਰੇ ਨੇ ਇਹਨਾਂ ਦੇ। ਇਹਨਾਂ ਦੇ ਲੋਕ ਵੀ ਇਹਨਾਂ ਨਾਲ ਬੜੇ ਜੁੜੇ ਹੋਏ ਨੇ, ਹਨਾ? ਵੀ ਇਹਨਾਂ ਦੇ ਨਾਲ ਜਿਹੜਾ ਜਿਹੜਾ ਫਾਇਦਾ ਹੋ ਜਵੇ ਜਿਹਨੂੰ, ਹਨਾ, ਵੀ ਉਹਨੂੰ ਫਾਇਦੇ ਲਈ ਵੀ ਤਾਂ ਜੋੜਦੇ ਹੋਣੇ ਆ ਕਿ ਭਾਈ ਤੈਨੂੰ ਫਾਇਦਾ ਕਰ ਦਿੰਦੇ ਆ, ਤੂੰ ਸਾਡੇ ਨਾਲ ਜੁੜ ਜਾ।
ਹੋਰ, ਹਾਂ, ਜੁੜ ਜਾ, ਹੋਰ ਬੰਦੇ ਸਾਡੇ ਨਾਲ।
ਹੋਰ ਬੰਦੇ ਸਾਡੇ ਨਾਲ ਜੋੜ। ਇੱਕ ਲੜਕੀ ਮੈਨੂੰ ਯਾਦ ਹੈ, ਬਹੁਤ ਵੱਡਾ ਚਿਹਰਾ ਸੀ, ਸਟਾਰ ਕਾਸਟ, ਤੇ ਉਹ ਉਸਨੇ ਐਡਵਰਟਾਈਜ਼ਮੈਂਟ ਕੀਤੀ ਸੀ ਕਿ ਤੁਸੀਂ ਇਸ ਥਾਂ ਤੇ 10,000 ਰੁਪਏ ਇਨਵੈਸਟ ਕਰੋ, ਤੁਹਾਨੂੰ ਇਹਦਾ ਡਬਲ ਕਰਕੇ 20,000 ਰੁਪਏ ਮਿਲੇਗਾ। ਉਹ ਲੜਕੀ ਨਾਰਮਲ ਜੌਬ ਕਰਦੀ ਸੀ, ਸਿੰਗਲ ਪੇਰੈਂਟ ਸੀ, ਤੇ ਉਹਨੇ ਕੀ ਕੀਤਾ ਵੀ ਚੱਲ ਮੈਨੂੰ 10 ਦਾ 20,000 ਮਿਲ ਜਾਏਗਾ, ਹੋਰ ਕੀ ਚਾਹੀਦਾ, ਇੰਨੀ ਕੁ ਮੇਰੀ ਸੈਲਰੀ ਆ, ਵੀ ਇੰਨੀ ਇਨਵੈਸਟ ਕਰਕੇ ਮੈਂ ਡਬਲ ਕਮਾ ਲੂੰਗੀ, ਹੈ ਨਾ। ਉਸ ਕੁੜੀ ਨੇ ਇਨਵੈਸਟ ਕੀਤਾ ਉਸ ਫੇਮਸ ਚਿਹਰੇ ਦੇ ਕਹਿਣ ਤੇ, ਫੇਮਸ ਚਿਹਰਾ ਸੀ ਜਿਹਨੇ ਐਡਵਰਟਾਈਜ਼ਮੈਂਟ ਕੀਤੀ ਸੀ। ਉਹਨੇ ਇਨਵੈਸਟ ਕੀਤਾ 10,000 ਰੁਪਏ, ਮੁੜ ਕੇ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਵੀ ਉਹ ਕਿੱਥੇ ਨੇ, ਕਿਵੇਂ ਨੇ। ਮੈਨੂੰ ਲੱਗਦਾ ਕਿ ਅੱਜ ਅਜਿਹੇ ਗੇਮ ਖੇਡਣ ਦੇ ਵਧੀਆ ਜਾਂ ਅਜਿਹੇ ਇਨਵੈਸਟਮੈਂਟ ਤੋਂ ਵਧੀਆ ਕਿ ਅਸੀਂ ਆਪਣੇ ਪੈਸੇ ਨੂੰ ਖੁਦ ਹੀ ਅੱਗ ਲਾ ਕੇ ਸੁੱਟ ਦਈਏ।
ਬਿਲਕੁਲ ਇਦਾਂ ਹੀ ਕਰਨਾ ਪੈਂਦਾ ਜੀ। ਤੁਸੀਂ ਉੱਥੇ ਵੀ ਇਦਾਂ ਹੀ ਕਰਦੇ ਹੋ। ਲਾਲਚ ਦੇ ਵਿੱਚ ਤੁਹਾਨੂੰ ਉਹ ਮੈਂਟਲੀ ਗੇਮ ਤੁਹਾਨੂੰ ਇਸ ਤਰ੍ਹਾਂ ਖਿਲਾਉਂਦੇ ਆ, ਤੁਹਾਡੇ ਦਿਮਾਗ ਨਾਲ ਇਦਾਂ ਖੇਡਦੇ ਆ ਕਿ ਤੁਸੀਂ ਆਟੋਮੈਟਿਕਲੀ ਵਿੱਚ ਫਸਦੇ ਹੀ ਜਾਂਦੇ ਹੋ, ਧੱਸਦੇ ਹੀ ਜਾਂਦੇ ਹੋ। ਉਹ ਅੱਗ ਹੀ ਲਾ ਰਹੇ ਹੋ ਤੁਸੀਂ ਪੈਸੇ ਨੂੰ। ਉਲਟਾ ਉਹ ਹਾਰਡ ਲੇਬਰ ਮਨੀ ਤੁਸੀਂ ਈਜ਼ੀ ਮਨੀ ਦੇ ਪਿੱਛੇ ਭੱਜ ਕੇ ਉਹ ਵੀ ਗਵਾ ਬੈਠਦੇ ਹੋ।
ਮਤਲਬ ਲਾਲਚ ਬੁਰੀ ਬਲਾ ਜਿਹੜੀ ਆਪਾਂ ਕਿਤਾਬਾਂ 'ਚ ਪੜ੍ਹੀ ਆ, ਉਹ ਅਸਲ ਦੇ ਵਿੱਚ ਇਹ ਗੇਮ ਦੇ ਵਿੱਚ ਹੈ, ਹਨਾ, ਉਹ ਸੱਚ ਹੈ ਨਾ। ਸੋ ਜਿਹੜੇ ਲੋਕ ਗੇਮ ਖੇਡਦੇ ਨੇ, ਹਨਾ, ਜਿਹੜੇ ਲੋਕ ਝਾਂਸੇ ਦੇ ਵਿੱਚ ਆਉਂਦੇ ਨੇ, ਪੈਸੇ ਡਬਲ ਹੋ ਜਾਣਗੇ, ਜਾਂ ਜਿਹੜੇ ਲੋਕਾਂ ਨੂੰ ਜੀ ਨਾਰਮਲ ਜਿਹੇ ਸਰਵੇ ਦੇ ਨਾਲ, ਨਾਰਮਲ ਜਿਹੀ ਗੇਮ ਦੇ ਨਾਲ ਤੁਹਾਨੂੰ ਅਕਾਊਂਟ 'ਚ 20 ਰੁਪਏ, 30 ਰੁਪਏ ਕ੍ਰੈਡਿਟ ਹੋਣੇ ਸ਼ੁਰੂ ਹੋ ਜਾਂਦੇ ਨੇ, ਫਿਰ 100 ਰੁਪਏ, ਫਿਰ 200, ਫਿਰ 500, ਫਿਰ 1000, 2000, ਲੱਖ ਰੁਪਏ। ਤੇ ਯਾਦ ਰੱਖਿਓ ਕਿ ਕੋਈ ਵੀ ਤੁਹਾਨੂੰ ਪੈਸਾ ਫ੍ਰੀ ਦੇ ਵਿੱਚ ਨਹੀਂ ਦੇਵੇਗਾ। ਹਰ ਇੱਕ ਦੇ ਪਿੱਛੇ ਕੋਈ ਨਾ ਕੋਈ ਮਕਸਦ ਹੁੰਦਾ ਹੈ। ਸੋ ਉਸ ਮਕਸਦ ਦੇ ਵਿੱਚ ਜੇ ਤੁਸੀਂ ਫਸ ਗਏ ਤੇ ਤੁਸੀਂ ਲੱਖਾਂ ਦਾ, ਕਰੋੜਾਂ ਦਾ ਨੁਕਸਾਨ ਜਿਹੜਾ ਹੈ ਉਹ ਕਰਾ ਬੈਠੋਗੇ। ਸੋ ਇਸ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੀ ਜ਼ਿੰਮੇਵਾਰੀ ਸਮਝ ਕੇ, ਤਾਂ ਕਿ ਹਰ ਇੱਕ ਵਿਅਕਤੀ ਤੱਕ ਇਹ ਗੱਲ ਜਿਹੜੀ ਆ ਉਹ ਪਹੁੰਚ ਜਾਵੇ।